ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣਾ ਚੈਨਲ Neeta Dairy Farm ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਉਣੀਆਂ ਨੇ, ਦੋਵੇਂ ਨੀਲੀ ਰਾਵੀ ਦੀਆਂ ਨੇ, ਇੱਕ ਸੂਈ ਸਵਾਈ ਤੇ ਇੱਕ ਗੱਭਣ ਆ। ਤੇ ਕਰਦੇ ਆ ਵੀਰ ਜੀ ਉਹਨਾਂ ਨਾਲ ਗੱਲਬਾਤ, ਪੁੱਛਦੇ ਆ ਪਸ਼ੂਆਂ ਦੀ ਡਿਟੇਲ।
ਦਿਖਾਓ ਨਾ।
ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੇ?
ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਮੋਬਾਈਲ ਨੰਬਰ ਵੀ ਦੱਸ ਦਿਓ।
ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ, ਤੇ ਅੱਜ ਇਹ ਦੱਸਿਓ ਫਿਰ ਆਹ ਨੀਲੀ ਰਾਵੀ ਝੋਟੀ ਬਾਰੇ।
ਇਹ ਦੋਵੇਂ ਨੀਲੀਆਂ ਹੀ ਦਿਖਾਉਣੀਆਂ ਆਪਾਂ।
ਠੀਕ ਆ।
ਇੱਕ ਨੀਲੀ ਸੂਈ ਆ, ਇੱਕ ਨੀਲੀ ਗੱਭਣ ਆ।
ਹਾਂਜੀ। ਠੀਕ ਜੇ।
ਜੋੜਾ ਦਿਖਾਉਣਾ ਆ।
ਠੀਕ।
ਮੱਝਾਂ ਤੇ ਹੋਰ ਵੀ ਹੈਗੀਆਂ, ਉਹ ਬਾਅਦ ਚ ਦਿਖਾਵਾਂਗੇ।
ਠੀਕ ਜੀ, ਤੇ ਇਹ ਦੱਸਿਓ ਇਹਦਾ ਮਿਲਕ ਰਿਕਾਰਡ ਕੀ ਜੇ?
ਹਾਂ, ਇਹ ਮੰਨ ਲਓ ਆਏ ਥੱਲੇ ਅੱਠ ਕਿਲੋ ਦੁੱਧ ਆ।
ਠੀਕ ਆ।
ਆ ਜੇ ਕੱਟਾ ਇਹਦੇ ਪਿੱਛੇ।
ਲਓ ਵੀ ਵੀਰ ਜੀ, ਮੇਲ ਕਾਫ ਆ ਗਿਆ ਮਗਰ, ਕਰ ਲਓ ਚੈੱਕ, ਤੇ ਝੋਟੀ ਵੀ ਚੰਗੀ ਆ।
ਹਾਂਜੀ,
ਤੇ ਵੀਰ ਜੀ ਇਹਨੂੰ ਖੋਲ ਕੇ ਦਿਖਾ ਦਿਓ।
ਖੋਲ ਤੇ ਤੁਹਾਨੂੰ ਖੋਲ ਕੇ ਚੈੱਕ ਕਰਾਉਂਦੇ ਆ। ਬਾਕੀ ਰੇਟ ਵੀ ਛੋਟੇ ਛੋਟੇ ਹੀ ਆ।
ਠੀਕ ਜੀ।
ਹਾਂ,
ਥਣ ਭਾਂਡਾ ਲਾ ਕੇ ਚੈੱਕ ਕਰਾ ਦਿਓ।
ਥਣ ਥੁਣ ਦਿਖਾ ਦਿਓ ਵੇ ਕਿੱਡੀ ਕੁਆਲਿਟੀ ਵਾਲਾ ਥਣ ਆ, ਚੋਣ ਬਹੁਤ ਜ਼ਿਆਦਾ।
ਥਣ ਥੂਣ ਚੰਗੀ ਕੁਆਲਿਟੀ ਵਾਲਾ ਵਾ, ਪੂਰੀ ਸ਼ਾਨਦਾਰ ਝੋਟੀ ਆ ਜੀ। ਕਰੋ ਚੈੱਕ, ਪੂਰੀ ਵੱਡੀ ਝੋਟੀ ਆ, ਕੋਈ ਛੋਟੀ ਸਮਝ ਕੇ ਨਾ ਚਲੇ।
ਪੂਰੀ ਕੱਦ ਕਾਠ ਵਾਲੀ ਮੱਝ ਆ, ਵੱਡੀ ਆ।
ਤੇ ਅੱਖ ਵੀ ਮਣਕੀ ਆ ਗਈ ਆ। ਕਰੋ ਚੈੱਕ ਵੀਰਿਓ, ਘੁਮਾ ਲਓ ਵੀਰ ਜੀ।
ਬੰਨ ਗਏ।
ਹਾਂਜੀ, ਬੰਦ।
ਪਿੰਡਾ ਵੇਖੋ, ਪਿੰਡੇ ਦੇ ਨਾੜਾਂ ਵੇਖੋ ਮੈਂ ਦੇ ਸਾਰਾ ਪਿੰਡਾ ਭਰਿਆ ਨਾੜਾਂ ਨਾਲ।
ਹਾਂਜੀ, ਨਾੜਾਂ ਨਾਲ ਹੀ ਸਾਰੀ ਭਰੀ ਆ ਝੋਟੀ।
ਹਾਂ, ਇਹ ਤਾਂ ਹੁਣ ਮੰਨ ਲਓ ਪਾਣੀ ਪੂਣੀ ਕਰਕੇ ਅਸੀਂ ਸੇਵਾ ਸੁਵਾ ਨਹੀਂ ਹੋਣ ਡਈ, ਮੈਂ ਦੁੱਧ ਵਾਲੀ ਬੜੀ ਆ।
ਕਰੋ ਚੈੱਕ। ਹਾਂਜੀ ਹਾਂਜੀ। ਉਹ ਵੀਰ ਜੀ, ਕਿੰਨਾ ਦਿਨ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੇ ਵੀਹ ਪੱਚੀ ਦਿਨ, ਕੋਈ ਮਹੀਨਾ ਹੀ ਮੰਨ ਲੇ।
ਠੀਕ ਹੈ। ਲਓ ਵੀਰ ਜੀ ਕਹਿੰਦੇ ਆ ਵੀ ਮਹੀਨਾ ਮੰਨ ਕੇ ਚੱਲੇ ਕੋਈ ਮੇਰਾ ਵੀਰ ਭਰਾ। ਕਰ ਲਓ ਚੈੱਕ, ਥਣਾਂ ਤੇ ਵੀ ਨਾੜਾਂ ਹੀ ਨਾੜਾਂ ਵਾ। ਤੇ ਦੱਸਿਓ ਵੀਰ ਜੀ ਇਹਦਾ ਮੁੱਲ ਫਿਰ।
ਦੁੱਧ ਵਾਲੀ ਮੱਝ ਆ, ਪਤਲੇ ਪਿੰਡੇ ਦੀ ਆ ਤੇ ਮੁੱਲ ਜਾਇਜ਼ ਹੀ ਆ।
ਠੀਕ ਹੈ। ਹਾਂਜੀ।
ਦੇ ਦਈਏ ਸੱਤਰ ਦੀ,
ਹੋਰ ਕਰ ਦੋ ਮਾਨਤਾਨ ਥੋੜਾ ਜਿਹਾ।
ਪੰਜ ਛੱਡ ਦਈਏ।
ਪੈਂਹਠ ਦੀ?
ਹਾਂਜੀ,
ਇਹ ਵੀਰ ਜੀ ਪੈਂਹਠ ਹਜ਼ਾਰ ਦੀ ਝੋਟੀ ਆ।
ਨਹੀਂ ਹੋਰ ਛੱਡ ਦਈਏ, ਜਾਇਜ਼ ਦਈਏ।
ਹੋਰ ਛੱਡ ਦੋ, ਦੇ ਦੋ।
ਇਹ ਦੇ ਦਈਏ ਆਪਾਂ ਹਾਂ ਤੇ ਨਾ ਬਾਹਠ ਹਜ਼ਾਰ ਦੀ ਮੱਝ, ਉਹ ਚੋਂ ਛੋਟ ਕਰ ਦਾਂਗੇ।
ਲਓ ਵੀਰ ਜੀ, ਬਾਹਠ ਹਜ਼ਾਰ ਦੀ ਵੀਰ ਨੇ ਮੈਂ ਦੇਤੀ ਹੈ ਤੇ ਚੰਗੀ ਆ,
ਸਾਢੇ ਸੱਤ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਲਏ, ਅੱਠ ਹੋਊਗਾ।
ਪਰ ਇੰਨੇ ਦੀ ਕੋਈ ਦਿੰਦਾ ਨਹੀਂ ਆ। ਕਰੋ ਚੈੱਕ।
ਵੱਡੀ ਮਹੀਂ ਆ। ਹਾਂਜੀ, ਹੁਣ ਤੁਹਾਨੂੰ ਗੱਭਣ ਦਿਖਾਉਂਦੇ ਆ ਇੱਕ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਦੇਖੋ ਨੀਲੀ ਰਾਵੀ ਦਾ ਤੋਹਫਾ।
ਨੀਲੀ ਰਾਵੀ ਦਾ ਤੋਹਫਾ ਆ ਗਿਆ ਆ। ਤੇ ਵੀਰ ਜੀ ਇਹ ਗੱਭਣ ਆ ਗਈ ਆ।
ਇਹਦੇ ਰਹਿੰਦੇ ਜੇ ਚਾਲੀ ਬਤਾਲੀ ਦਿਨ ਸੂਣ ਚ।
ਠੀਕ ਆ।
ਹਾਂਜੀ, ਕੋਈ ਆਪਣਾ ਡਾਕਟਰ ਨਾਲ ਲਿਆ ਕੇ ਚੈੱਕ ਕਰਾ ਕੇ ਤਸੱਲੀ ਕਰਕੇ ਖੜੇ, ਅਸੀਂ ਚੈੱਕ ਕਰਾ ਕੇ ਲਈ ਤੇ ਪਰ ਮੈਂ ਵੱਡੀ ਹੈ, ਚੌਦਾਂ ਪੰਦਰਾਂ ਕਿਲੋ ਵਾਲੀ ਆ।
ਤੇ ਇਹਨੂੰ ਵੀ ਖੋਲ ਕੇ ਦਿਖਾ ਦਿਓ। ਠੀਕ ਹੈ ਵੀਰ ਜੀ, ਇਹਦਾ ਵੀ ਫੁੱਲ ਕਾਠ ਆ, ਕੱਦ ਕਾਠ।
ਜਿੰਨੇ ਜਿੰਨੇ ਇੰਨਾ ਚਿਰ ਸਾਂਭ ਲਈ ਨਾ ਮੈਂ, ਮੰਨ ਲਓ ਚਾਲੀ ਬਤਾਲੀ ਦਿਨ, ਮੈਂ ਸਵਾ ਲੱਖ ਦੀ ਆ।
ਹਾਂਜੀ ਹਾਂਜੀ। ਠੀਕ ਹੈ, ਤੇ ਖੋਲ ਦਿਓ ਵੀਰ ਜੀ ਇਹਨੂੰ ਵੀ।
ਹੁਣ ਆਪਾਂ ਬਿਲਕੁਲ ਜਾਇਜ਼ ਦੇਣੀ ਇਹ ਵੀ। ਮੈਂ ਤੁਹਾਨੂੰ ਖੋਲ ਕੇ ਦਿਖਾਉਣਾ।
ਕਰੋ ਚੈੱਕ ਵੀਰ ਜੀ, ਸਿੰਗਾਂ ਦੀ ਕੁਆਲਿਟੀ ਪੂਰੀ ਸ਼ਾਨਦਾਰ ਹੈ, ਝੋਟੀ ਸਾਰੀ ਸ਼ਾਨਦਾਰ ਆ ਜੀ। ਤੋਰਾ ਚੈੱਕ ਕਰੋ ਪਹਿਲਾਂ, ਘੁਮਾ ਲਓ ਵੀਰ ਜੀ।
ਕੱਦ ਵੇਖੋ ਮੈਂ ਦੱਸ, ਥਣ ਭਾਂਡਾ ਵੇਖੋ, ਥਣ ਕਿੱਦਾਂ ਦਾ ਲੱਗਾ,
ਇਹ ਵੀ ਪੂਰੀ ਨਾੜਾਂ ਨਾਲ ਹੀ ਭਰੀ ਆ ਕਰਮਾਂ ਵਾਲੀ। ਕੋਈ ਇਹ ਵੀਡੀਓ ਜ਼ੂਮ ਜਾਮ ਨਹੀਂ ਕਰਦੇ ਤੇ ਦੇਖ ਲਓ, ਪੂਰੀ ਚੰਗੀ ਕੁਆਲਿਟੀ ਦੀ ਆ ਜੀ।
ਪੂਰੀ ਫੁੱਲ ਸਾਈਜ਼। ਬੰਨ ਦੇ
ਬੰਦ ਵੀਰ ਜੀ। ਹਾਂਜੀ,
ਝੋਟੀ ਦਾ ਕੱਦ ਚੈੱਕ ਕਰੋ ਪਹਿਲਾਂ। ਇੱਧਰ ਵੇਖੋ, ਸਿੰਗਲ ਹੱਡੀ ਦੀ ਆ, ਸਿੰਗਲ ਹੱਡੀ ਦੀ ਝੋਟੀ ਆ ਵੇਖੋ।
ਪੂਰੇ ਵੀਰ ਦੇ ਸਿਰ ਸਿਰ ਤੇ ਆਉਂਦੀ ਆ, ਸਿੰਗਲ ਹੱਡੀ ਆ।
ਤੇ ਨਾੜਾਂ ਇੱਧਰ ਵੇਖੋ, ਨਾੜਾਂ ਪਿੰਡੇ ਦੇ ਸਾਰਾ ਡੱਕਿਆ ਪਿੰਡਾ ਨਾੜਾਂ ਨਾਲ।
ਬੰਦ ਵੀਰ ਜੀ। ਤੇ ਪਿਓਰ ਨੀਲੀ ਰਾਵੀ ਆ। ਕਰੋ ਚੈੱਕ ਸਾਈ ਨੂੰ। ਤੇ ਵੀਰ ਜੀ, ਇਹਦਾ ਮੁੱਲ ਕੀ ਕਰ ਦੇਣਾ ਆਪਾਂ?
ਮੁੱਲ ਇਹਦਾ ਵੀ ਬਿਲਕੁਲ ਜਾਇਜ਼ ਹੀ ਹੁਣ ਕਰ ਦੇਣਾ ਆ।
ਠੀਕ ਆ, ਕੀ ਕਰਨਾ ਜੀ?
ਹਾਂਜੀ, ਮੁੱਲ ਜਿਹੜਾ ਲਿਆ ਗਿਆ ਡਬਲ ਰੁਪਈਏ ਕਰ ਲੈ ਖੜ ਕੇ ਜਿਹੜਾ ਮਰਜੀ।
ਠੀਕ ਜੀ,
ਹਾਂਜੀ, ਇਹ ਹੁਣ ਆਪਾਂ ਦੇ ਦਈਏ ਅੱਸੀ ਦੀ, ਮੈਂ
ਦੇ ਦਿਓ, ਹੋਰ ਕਰ ਦੋ ਮਾਨਤਨ ਥੋੜਾ ਜਿਹਾ।
ਪੰਜ ਛੱਡ ਦਈਏ, ਪਝੱਤਰ ਦੀ ਦੇ ਦਈਏ। ਮੈਂ ਤੇ ਸਵਾ ਲੱਖ ਇੱਕ ਤੀਹ ਦੀ ਆ,
ਸਹੀ ਹੈ, ਹਾਂਜੀ, ਹੋਰ ਕਰ ਦੋ ਮਾਨਤਨ ਥੋੜਾ ਜਿਹਾ।
ਹੋਰ ਕਰ ਦਈਏ।
ਹਾਂਜੀ,
ਚੱਲ ਹਾਂ ਤੇ ਨਾ ਬਹੱਤਰ ਹਜ਼ਾਰ ਦੀ ਮੈਂ ਦੇ ਦਾਂ।
ਲੋ ਵੀ ਵੀਰ ਜੀ, ਬਹੱਤਰ ਹਜ਼ਾਰ ਦੀ ਤੇ ਕੋਈ ਦਿੰਦਾ ਨਹੀਂ ਹੈ। ਦੋਵੇਂ ਪਸ਼ੂ ਵੀਰ ਕੋਲ ਚੰਗੇ ਆ।
ਹਾਂ ਵੇਖੋ, ਮੈਂ ਕੁਆਲਿਟੀ ਵੇਖੋ ਮਹੀਂ ਦੀ, ਇਧਰੋਂ ਥਣ ਥੁਣ ਦਿਖਾਓ, ਚਗਾਠਾ ਵੇਖੋ ਮਹੀਂ ਦਾ, ਪੁੱਠਾ ਵੇਖੋ ਕਿੱਡਾ ਆ, ਵੇਖੋ ਥਣ ਵੇਖੋ, ਬਹੁਤ ਜ਼ਿਆਦਾ ਚੰਗੀ ਝੋਟੀ ਆ।
ਹਾਂਜੀ, ਕਰੋ ਚੈੱਕ ਵੀਡੀਓ, ਸਾਰੀ ਵੀਡੀਓ ਮੇਰਾ ਵੀਰ ਸਾਰੀ ਜ਼ਰੂਰ ਵੇਖਿਓ।
ਬਾਕੀ ਤਸੱਲੀ ਕਰਕੇ ਜਿਹੜੀ ਗੱਭਣ ਆ ਪਾਸ ਕਰਕੇ, ਜਿਹੜੀ ਸੂਈ ਆ ਚੋ ਚਵਾ ਕੇ ਤਸੱਲੀ ਕਰਕੇ ਜਿਹੜਾ ਸਾਡੇ ਕੋਲ ਮੰਗਾਊਗਾ, ਆਨਲਾਈਨ ਸਾਡੀ ਗਰੰਟੀ ਹੋਏਗੀ।
ਹਾਂਜੀ, ਠੀਕ ਹੈ ਵੀਰ ਜੀ, ਪੂਰੀ ਗਰੰਟੀ ਦੇਤੀ ਆ।
ਹਾਂਜੀ।
ਤੇ ਕਰੋ ਚੈੱਕ ਤੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਸਾਰੀ ਪੂਰੀ ਵੀਡੀਓ ਵੇਖਣ ਲਈ ਵੀਰਾਂ ਦਾ ਧੰਨਵਾਦ।